ਕੱਲ ਨੂੰ ਨੌਂ ਤਰੀਕ ਨੂੰ ਅ, ਸਵੇਰੇ ਗੁਰਦੁਆਰਾ ਅੰਬ ਸਾਹਿਬ ਇਕੱਠੇ ਹੋਣਾ ਆਪਾਂ। ਉਹ ਤੋਂ ਬਾਅਦ ਅ, ਜਿਹੜਾ ਇਨਸਾਫ ਮਾਰਚ, ਪੈਦਲ ਮਾਰਚ ਕਰਨਾ, ਉਹ ਅੰਬ ਸਾਹਿਬ ਤੋਂ, ਗੁਰਦੁਆਰਾ ਅੰਬ ਸਾਹਿਬ ਤੋਂ ਲੈ ਕੇ ਐਸਐਸਪੀ ਦਫ਼ਤਰ ਤੱਕ ਜਾਣਾ। ਐਸਐਸਪੀ ਦਫ਼ਤਰ ਨੂੰ ਮੰਗ ਪੱਤਰ ਵੀ ਦੇਵਾਂਗੇ। ਸੋ ਇਹ ਅੱਜ ਆਪਾਂ ਜਿਵੇਂ ਅ, ਮੈਂ ਕਹਿ ਦੇਵਾਂ, ਜਾਂ ਤਾਂ ਫੇਸਬੁੱਕ ਤੇ ਬਹੁਤ ਲੋਕੀ ਗੱਲਾਂ ਕਰਦੇ ਨੇ ਅ, ਵੀ ਅਸੀਂ ਨਾਲ ਆ, ਅਸੀਂ ਨਾਲ ਆ, ਤੋਂ ਸੋ ਪਤਾ ਕੱਲ ਲੱਗੂਗਾ। ਪਰ ਮੈਂ ਫੇਰ ਆਵਾਮ ਨੂੰ ਜਿੱਥੇ ਅਪੀਲ ਕਰਦਾ, ਖਾਸ ਕਰਕੇ ਅਮ, ਜਿਹੜੇ ਸ਼ੇਰੇ ਪੰਜਾਬ ਦੀ ਟੀਮ ਆ, ਇਕਾਈ ਮੈਂਬਰ ਤੋਂ ਲੈ ਕੇ ਸੂਬਾ ਆਗੂ ਤੱਕ ਧਿਆਨ ਦੇਣ ਵੀ ਅ, ਗਰੁੱਪਾਂ ਦੇ ਵਿੱਚ ਬਹਿਸਬਾਜ਼ੀ ਕਰਕੇ ਆਪਾਂ ਨੂੰ ਖੜਨਾ ਚਾਹੀਦਾ, ਆਪਾਂ ਨੂੰ ਆਹ ਕਰਨਾ ਚਾਹੀਦਾ। ਤੇ ਕੱਲ ਨੂੰ ਵੇਖਾਂਗੇ ਹਰ ਪਿੰਡ ਚੋਂ ਜਿੰਨੀ ਵੀ ਟੀਮ ਹੈਗੀ ਆ, ਪੰਦਰਾਂ ਪੰਦਰਾਂ ਵੀਹ ਵੀਹ ਲੈ ਕੇ ਬੰਦੇ ਲੈ ਕੇ ਆਪਣੇ ਕੱਲ ਨੂੰ ਗੁਰਦੁਆਰਾ ਅੰਬ ਸਾਹਿਬ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਿੰਦਰ ਸਿੰਘ ਭੰਗੂ, ਸੂਬਾ ਪ੍ਰਧਾਨ, ਸ਼ੇਰੇ ਪੰਜਾਬ ਕਿਸਾਨ ਯੂਨੀਅਨ, ਪੂਰੇ ਅਵਾਮ ਅੱਗੇ ਔਰ ਖਾਸ ਕਰਕੇ ਜਥੇਬੰਦੀ ਦੇ ਸ਼ੇਰੇ ਪੰਜਾਬ ਦੀ ਜਿਹੜੀ ਸਾਰੀ ਟੀਮ ਆ, ਇਕਾਈ ਮੈਂਬਰ ਤੋਂ ਲੈ ਕੇ ਆ ਸੂਬੇ ਦੇ ਆਗੂ ਸਾਹਿਬਾਨਾਂ ਨੂੰ ਅਪੀਲ, ਅਰਜ਼, ਬੇਨਤੀ ਕਰਨੀ ਚਾਹੁੰਦਾ ਕਿ ਭੈਣ ਕੁਲਵਿੰਦਰ ਕੌਰ ਨੇ ਜਿਹੜਾ ਕੰਗਣਾ ਰਣੌਤ ਦੇ ਥੱਪੜ ਜੜਿਆ ਸੀਗਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਵੱਲੋਂ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸਾਂਝੇ ਤੌਰ ਤੇ ਕੱਲ ਨੂੰ ਨੌਂ ਤਰੀਕ ਨੂੰ ਅ, ਸਵੇਰੇ ਗੁਰਦੁਆਰਾ ਅੰਬ ਸਾਹਿਬ ਇਕੱਠੇ ਹੋਣਾ ਆਪਾਂ।
ਠੀਕ ਹੈ।
ਉਹ ਤੋਂ ਬਾਅਦ ਅ, ਜਿਹੜਾ ਇਨਸਾਫ ਮਾਰਚ, ਪੈਦਲ ਮਾਰਚ ਕਰਨਾ, ਉਹ ਅੰਬ ਸਾਹਿਬ ਤੋਂ, ਗੁਰਦੁਆਰਾ ਅੰਬ ਸਾਹਿਬ ਤੋਂ ਲੈ ਕੇ ਐਸਐਸਪੀ ਦਫ਼ਤਰ ਤੱਕ ਜਾਣਾ। ਐਸਐਸਪੀ ਦਫ਼ਤਰ ਨੂੰ ਮੰਗ ਪੱਤਰ ਵੀ ਦੇਵਾਂਗੇ। ਸੋ ਇਹ ਅੱਜ ਆਪਾਂ ਜਿਵੇਂ ਅ, ਮੈਂ ਕਹਿ ਦੇਵਾਂ, ਜਾਂ ਤਾਂ ਫੇਸਬੁੱਕ ਤੇ ਬਹੁਤ ਲੋਕੀ ਗੱਲਾਂ ਕਰਦੇ ਨੇ ਅ, ਵੀ ਅਸੀਂ ਨਾਲ ਆ, ਅਸੀਂ ਨਾਲ ਆ, ਤੋਂ ਸੋ ਪਤਾ ਕੱਲ ਲੱਗੂਗਾ। ਪਰ ਮੈਂ ਫੇਰ ਆਵਾਮ ਨੂੰ ਜਿੱਥੇ ਅਪੀਲ ਕਰਦਾ, ਖਾਸ ਕਰਕੇ ਅਮ, ਜਿਹੜੇ ਸ਼ੇਰੇ ਪੰਜਾਬ ਦੀ ਟੀਮ ਆ, ਇਕਾਈ ਮੈਂਬਰ ਤੋਂ ਲੈ ਕੇ ਸੂਬਾ ਆਗੂ ਤੱਕ ਧਿਆਨ ਦੇਣ ਵੀ ਅ, ਗਰੁੱਪਾਂ ਦੇ ਵਿੱਚ ਬਹਿਸਬਾਜ਼ੀ ਕਰਕੇ ਆਪਾਂ ਨੂੰ ਖੜਨਾ ਚਾਹੀਦਾ, ਆਪਾਂ ਨੂੰ ਆਹ ਕਰਨਾ ਚਾਹੀਦਾ। ਤੇ ਕੱਲ ਨੂੰ ਵੇਖਾਂਗੇ ਹਰ ਪਿੰਡ ਚੋਂ ਜਿੰਨੀ ਵੀ ਟੀਮ ਹੈਗੀ ਆ, ਪੰਦਰਾਂ ਪੰਦਰਾਂ ਵੀਹ ਵੀਹ ਲੈ ਕੇ ਬੰਦੇ ਲੈ ਕੇ ਆਪਣੇ ਕੱਲ ਨੂੰ ਗੁਰਦੁਆਰਾ ਅੰਬ ਸਾਹਿਬ ਪਹੁੰਚੋ, ਤਾਂ ਸਾਰਿਆਂ ਦਾ ਬਹੁਤ ਧੰਨਵਾਦ ਹੋਊਗਾ। ਹੱਕ ਤੇ ਸੱਚ ਦੀ ਅ, ਇਹ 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 ਅ, ਮੌਕਾ ਹੈ ਦਿਖਾਉਣੇ ਨੂੰ। ਵੱਡਾ ਇਕੱਠ ਹੋਊਗਾ ਤਾਂ ਪੰਜਾਬ ਦੇ ਲੋਕ ਖੜਨ, ਜਿਨ੍ਹਾਂ ਨੇ ਅ, ਕਿਸਾਨਾਂ ਤੇ ਜਾਂ ਅ, ਸਾਡੇ ਭਾਈਚਾਰਕ ਸਾਂਝ ਨੂੰ ਖਰਾਬ ਕਰਨ ਲਈ ਜੋ ਘਟੀਆ ਸ਼ਬਦਾਵਲੀ ਬੋਲਦੇ ਆ, ਉਹਨਾਂ ਨੂੰ ਮੂੰਹ ਤੋੜ ਜਵਾਬ ਦਈਏ। ਕੱਲ ਸਵੇਰੇ ਨੌਂ ਤਰੀਕ ਨੂੰ ਦਸ ਵਜੇ ਗੁਰਦੁਆਰਾ ਅੰਬ ਸਾਹਿਬ ਪਹੁੰਚੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।